ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੌਜੂਦਾ ਜਥੇਦਾਰ ਨੇ, ਕੀ ਨਾਂ ਇਹਨਾਂ ਦਾ? ਗਿਆਨੀ ਕੁਲਦੀਪ ਸਿੰਘ ਗੜਗੱਜ। ਲਾਤਾ ਢੋਲ ਤੇ ਡੱਗਾ। ਕਹਿੰਦਾ ਜੀ, ਜਿਹੜਾ ਧਰਮ ਪਰਿਵਰਤਨ ਹੋ ਰਿਹਾ ਨਾ, ਉਹਨੂੰ ਰੋਕਣ ਵਾਸਤੇ ਜ਼ਰੂਰੀ ਹੈ ਤੁਸੀਂ ਹਰੇਕ ਸਿੱਖ ਦਸਵੰਧ ਦਿਓ। ਪਹਿਲਾਂ ਸ਼੍ਰੋਮਣੀ ਕਮੇਟੀ ਕੋਲੇ ਕੁਝ ਹੈ ਨਹੀਂ, ਗਰੀਬ ਨੇ। ਨਾ, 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 ਮੈਂ ਗੱਲ ਹੋਰ ਤਰੀਕੇ ਨਾਲ ਕਰਾਂ, ਫਿਰ ਥੋੜ੍ਹੀ ਜਿਹੀ ਸਮਝ ਆ। ਲਾਇਆ ਕਿਹਨੇ? ਬਾਦਲਾਂ ਨੇ। ਬਾਦਲ 10 ਸਾਲ ਤੋਂ ਸੱਤਾ ਤੋਂ ਬਾਹਰ ਨੇ। ਤੇ ਹੁਣ ਇਹ ਜਿਹੜਾ ਚੜ੍ਹਾਵਾ ਹੈ, ਘੁੰਮ ਘੁਮਾ ਕੇ ਉਧਰ ਨੂੰ ਜਾਣਾ। ਇੱਕ ਬੀਬੀ ਪਰਕਰਮਾਂ ਦੇ ਵਿੱਚ ਖੜ੍ਹੀ ਤੇ ਕਹਿੰਦੇ ਬਾਦਲ ਸਾਹਿਬ ਆ ਗਏ ਸਾਹਮਣੇ, ਤੇ ਉਹਨੇ ਦੇ ਕੇ 500 ਰੁਪਈਆ ਮੱਥਾ ਟੇਕਤਾ। ਕਹਿੰਦੀ, ਬਾਦਲ ਸਾਹਿਬ, ਪਰਿਵਾਰ ਤੇ ਮਿਹਰ ਰੱਖਿਓ। ਉਹ ਕਹਿੰਦਾ, ਬੀਬਾ, ਦਰਬਾਰ ਸਾਹਿਬ ਤਾਂ ਅੱਗੇ ਹੈ, ਵੀ ਮੈਨੂੰ ਕਿਉਂ ਮੱਥਾ ਟੇਕਿਆ? ਉਹ ਕਹਿੰਦੀ, ਤੁਹਾਡੇ ਕੋਲ ਹੀ ਆਉਣਾ ਘੁੰਮ ਘੁਮਾ ਕੇ, ਸਿੱਧੇ ਹੀ ਫੜ ਲਓ। ਜਾਣੀ ਕਿ ਉੱਥੋਂ ਜਿਹੜਾ ਨਾਟਕਬਾਜ਼ੀ ਕਰਦੇ ਨੇ, ਚੱਕ ਕੇ ਰੁਮਾਲੇ ਵਿੱਚ ਪਾ ਕੇ ਫਿਰ ਕੈਮਰਿਆਂ ਮੂਹਰੇ ਲਿਆਉਂਦੇ ਵੀ ਕੋਈ ਹੇਰਾ ਫੇਰੀ ਨਾ ਕਰੇ, ਗਿਣ ਗੁਣ ਕੇ ਸਾਰੇ, ਤੇ ਉਧਰ ਨੂੰ ਜਾਂਦੇ ਆ ਘੁੰਮ ਘੁਮਾ ਕੇ। ਕਹਿੰਦੀ, ਤੁਸੀਂ ਸਿੱਧੇ ਹੀ ਫੜ ਲਓ। ਇਹ ਜਥੇਦਾਰ ਬਾਦਲਾਂ ਨੇ ਲਾਇਆ, ਜਿੰਨਾ ਕੁ ਦਸਵੰਧ ਤੁਸੀਂ ਕੱਢਣਾ ਹੈ ਤੇ ਉਧਰ ਨੂੰ ਜਾਣੀਆਂ ਨੇ, ਇੱਕ ਦੋ ਗੱਡੀਆਂ ਭਰ ਜਾਂਦੀਆਂ ਮਹੀਨੇ ਵਿੱਚ, ਕੋਈ ਬਹੁਤੀ ਵੱਡੀ ਗੱਲ ਨਹੀਂ, ਭਰ ਦਿਓ। ਪਰ ਮੈਂ ਬੇਨਤੀ ਕਰਨ ਲੱਗਾ, ਇਹ ਠੂਠੇ ਫੜ ਫੜ ਬੈਠਣਗੇ, ਇਹ ਠੂਠੇ ਭਰਦੇ ਨਹੀਂ ਕਦੇ, ਕਦੇ ਨਹੀਂ ਭਰਨਗੇ। ਪਰ ਤੁਸੀਂ ਚੇਤੇ ਰੱਖਿਓ ਗੱਲ। ਅੱਛਾ, ਇੱਕ ਮੰਗਤਾ ਪਹਿਲਾਂ ਅਮਰੀਕਾ ਗਿਆ ਸੀ ਸਟੇਟਮੈਂਟ ਦੇ ਕੇ, ਹੁਣ ਕੈਨੇਡਾ ਚੱਲਿਆ। ਜਿਹੜਾ ਨਵਾਂ ਇਹਨਾਂ ਨੇ ਖਰੀਦਿਆ ਢੱਡਰੀਆਂ ਵਾਲਾ, ਉਹ ਇਦੋਂ ਵੱਡਾ ਹੈ। ਉਹ ਕਹਿੰਦਾ, ਹੁਣ ਮੈਨੂੰ ਲੋਕ ਕਹਿੰਦੇ ਆ, ਤੇਰੇ ਕੋਲ ਗੱਡੀਆਂ ਕਿੱਦਾਂ ਆਈਆਂ? ਨਾਂ ਤਾਂ ਮੇਰਾ ਲਿਆ ਨਹੀਂ, ਮੈਨੂੰ ਪਤਾ ਵੀ ਛਿੱਤਰ ਫੇਰੂ ਚੰਗੀ ਤਰ੍ਹਾਂ ਫੜ ਕੇ। ਮੈਂ ਹੀ ਕਿਹਾ ਸੀ ਸਭ ਤੋਂ ਪਹਿਲਾਂ ਵੀ ਗੱਡੀਆਂ ਤੇਲ ਨਹੀਂ ਪੈਂਦਾ। ਗੱਡੀਆਂ ਤਾਂ ਮੇਰੇ ਕੋਲ ਹੋਰ ਵਾਧੂ ਨੇ, ਹੋਰ ਨਵੀਆਂ ਆ ਜਾਣਗੀਆਂ, ਹੁਣ ਮੈਂ ਕੈਨੇਡਾ ਚੱਲਿਆ। ਹਲੇ ਉਹ ਮੰਗਤੇ ਨੇ ਆਉਣਾ ਬਾਕੀ ਹੈ, ਇਹ ਤਾਂ ਛੋਟੇ ਆ। ਕਿਹਾ ਪਤਾ ਕੀ ਹੈ? ਕਹਿੰਦਾ ਜੀ ਧਰਮ ਪਰਿਵਰਤਨ ਤੁਸੀਂ ਰੋਕਣਾ ਹੈ। ਇੱਕ ਵੀਡੀਓ ਵੱਖਰੀ ਬਣਾਉਂਗਾ ਅੱਜ ਮੈਂ, ਪਰ ਇਹ ਪਹਿਲਾਂ ਕੰਪਲੀਟ ਕਰ ਦੇ। ਗੁਰੂ ਸਾਹਿਬ ਨੇ ਕਿਤੇ ਨਹੀਂ ਕਿਹਾ ਵੀ ਤੁਸੀਂ ਧਰਮ ਪਰਿਵਰਤਨ ਰੋਕੋ ਜਾਂ ਕਿਸੇ ਨੂੰ ਜ਼ਬਰਦਸਤੀ ਹਿੰਦੂ ਬਣਾਓ, ਸਿੱਖ ਬਣਾਓ, ਕਦੇ ਨਹੀਂ ਕਿਹਾ। ਜ਼ਬਰਦਸਤੀ ਤੇ ਜਦੋਂ ਔਰੰਗਜ਼ੇਬ ਬਣਾਉਣ ਲੱਗਾ ਸੀ ਹਿੰਦੂਆਂ ਨੂੰ ਮੁਸਲਮਾਨ, ਉਦੋਂ ਤੁਹਾਨੂੰ ਇਦਾਂ ਲੱਗਦਾ ਵੀ ਜਨੇਊ ਦੀ ਰੱਖਿਆ ਕੀਤੀ ਸੀ ਗੁਰੂ ਪਾਤਸ਼ਾਹ ਨੇ? ਨਾ, ਨਾ, ਨਾ। ਜੇ ਜਨੇਊ ਦੀ ਰੱਖਿਆ ਕਰਨੀ ਹੁੰਦੀ ਤਾਂ ਗੁਰੂ ਨਾਨਕ ਪਾਤਸ਼ਾਹ ਕਿਉਂ ਕਹਿੰਦੇ ਮੈਂ ਜਨੇਊ ਪਾਉਣਾ ਨਹੀਂ? ਉਹ ਤਾਂ ਬ੍ਰਾਹਮਣ ਦੇ ਮੱਥੇ ਤੇ ਤਰੇੜੀਆਂ ਲਿਆਤੀਆਂ ਉਹਨੇ। ਕਹਿੰਦੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕੱਤ। ਹੈਗਾ ਕਹਿੰਦੇ ਇਹੋ ਜਿਹਾ ਜਨੇਊ ਤਾਂ ਪਾ ਦੇ ਮੇਰੇ ਗਲ ਵਿੱਚ। ਜੇ ਜਨੇਊ ਵਿੱਚ ਇਹ ਗੁਣ ਹੈ ਨਹੀਂ, ਫਿਰ ਕਹਿੰਦੇ ਮੈਂ ਜਨੇਊ ਪਾਉਣਾ ਹੀ ਨਹੀਂ। ਜੇ ਜਨੇਊ ਦੀ ਰੱਖਿਆ ਕਰਨੀ ਹੁੰਦੀ ਨਾ, ਫਿਰ ਉੱਥੇ ਗੁਰੂ ਪਾਤਸ਼ਾਹ ਨਾ ਪਾਉਂਦੇ। ਜਨੇਊ ਦੀ ਰੱਖਿਆ ਨਹੀਂ, ਗੁਰੂ ਪਾਤਸ਼ਾਹ ਕਹਿੰਦੇ ਅਤਿਆਚਾਰ ਨਹੀਂ ਹੋਣ ਦੇਣਾ, ਮੈਂ ਗੁੰਡਾਗਰਦੀ ਨਹੀਂ ਕਰਨ ਦਿੰਦਾ। ਧੱਕੇ ਨਾਲ ਕਹਿੰਦੇ ਜਨੇਊ ਤੁਸੀਂ ਲਾਹ ਨਹੀਂ ਸਕਦੇ। ਤੇ ਅਸੀਂ ਕਹਿੰਦੇ ਆ ਕਿ ਧੱਕੇ ਨਾਲ ਧਰਮ ਪਰਿਵਰਤਨ ਕੋਈ ਕਰ, ਕੌਣ ਕਰਦਾ ਧੱਕੇ ਨਾਲ? ਕੋਈ ਨਹੀਂ ਕਰਦਾ। ਇਹ ਸਾਡੀਆਂ ਕਰਤੂਤਾਂ ਨੇ। ਜਿਹੜਾ ਪੈਸਾ ਸਿੱਖ ਕੌਮ ਦਾ ਅਸੀਂ ਕੌਮ ਤੇ ਲਾਉਣਾ ਸੀ ਨਾ, ਉਹ ਅਸੀਂ ਬਾਦਲਾਂ ਤੇ ਲਾ ਰਹੇ ਹਾਂ। ਹੁਣ ਇਹ ਕਹਿੰਦਾ ਦਸਵੰਧ ਦਿਓ। ਜਿਹੜੇ ਹਰਾਮਖੋਰੋ 4-4 ਕਰੋੜ ਦੇ ਫੁੱਲ ਲਾਉਂਦੇ ਹੋ ਉੱਥੇ ਲੈ ਕੇ, ਉਦੋਂ ਨਹੀਂ ਤੁਹਾਡੀ ਜ਼ਬਾਨ ਖੁੱਲ੍ਹਦੀ ਵੀ ਫੁੱਲ 4 ਦਿਨਾਂ ਵਿੱਚ ਸੜ ਕੇ ਸੁਆਹ ਹੋ ਜਾਣਗੇ, ਕੀ ਕਰਾਉਣਾ ਸੀ ਉਦੋਂ? ਉਦੋਂ ਸੋਚਿਆ ਕਰੋ। ਜਿਹੜੇ ਰੁਮਾਲੇ ਚੜ੍ਹਾਉਂਦੇ ਹੋ, ਨਾਲ ਲਾ ਕੇ ਇਦਾਂ ਪਾਸੇ ਕਰ ਦਿੰਦੇ ਹੋ, ਉਹ ਗਿਣਤੀ ਨਹੀਂ ਆਉਂਦੀ। ਉਦੋਂ ਨਹੀਂ ਕਹਿੰਦੇ ਉਹਨਾਂ ਨੂੰ ਵੀ ਕਿਸੇ ਗਰੀਬ ਦੇ ਬੱਚੇ ਦੀ ਫੀਸ ਭਰ ਦਿਓ, ਉਦੋਂ ਨਹੀਂ ਕਹਿੰਦੇ। ਤੁਹਾਡਾ ਢਿੱਡ ਭਰਨਾ ਕਦੇ? ਅੱਗ ਕਦੇ ਲੱਕੜਾਂ ਨਾਲ ਰੱਜੀ ਆ? ਜਿੰਨੀਆਂ ਮਰਜ਼ੀ ਲੱਕੜਾਂ ਪਾਈ ਚੱਲੋ, ਉਹਨੇ ਬਲੇ ਹੀ ਜਾਣਾ ਹੈ, ਪਾਣੀ ਪਾ ਕੇ ਬੁਝਾਉਣੀ ਪੈਣੀ ਹੈ। ਤੁਹਾਡੇ ਖਿਆਲ 'ਚ ਇਦਾਂ ਵੀ ਅਸੀਂ ਅੱਗ ਲੱਕੜਾਂ ਦੇ ਨਾਲ ਬੁਝਾ ਦਿਆਂਗੇ ਵੀ ਅੱਗ ਰੱਜ ਜੂਗੀ? ਕਦੇ ਵੀ ਨਹੀਂ। ਇੱਕ ਤੀਲੀ ਲਾ ਦਿਓ, ਜੰਗਲਾਂ ਦੇ ਜੰਗਲ ਸਾੜ ਕੇ ਰਾਖ ਕਰ ਦਿਓ। ਇਹ ਠੂਠਾ ਭਰਨਾ ਥੋੜ੍ਹੀ ਹੈ, ਕਦੇ ਨਹੀਂ ਭਰਦਾ ਇਹ। ਕੌਰਵ ਬਾਦਸ਼ਾਹ ਦੀਆਂ ਸਾਖੀਆਂ ਕਿਹਨੇ ਸੁਣਾਈਆਂ ਸੀ? ਤੁਸੀਂ ਸੁਣਾਈਆਂ ਨੇ ਸਟੇਜਾਂ ਤੇ ਕਿ ਉਹਨੇ ਮੁਰਦਿਆਂ ਦੀਆਂ ਕਬਰਾਂ ਪਟਾ ਕੇ ਵੀ ਮੂੰਹ ਵਿੱਚੋਂ ਰੁਪਈਏ ਕਢਾ ਲਏ ਸੀ ਚਾਂਦੀ ਦੇ। ਤੁਸੀਂ ਤਾਂ ਉਹਨਾਂ ਨਾਲੋਂ ਵੀ ਗਏ ਗੁਜ਼ਰੇ ਹੋ। ਲਾਲੂ ਜਾਦਵ ਨਾ, ਜਦੋਂ ਕਾਂਗਰਸ ਦੀ ਸਰਕਾਰ ਟੁੱਟ ਕੇ ਦੁਬਾਰੇ ਬਣੀ ਸੀ, ਡਾਕਟਰ ਮਨਮੋਹਨ ਸਿੰਘ ਜਦੋਂ ਉਹ ਬੈਗ ਜਾ ਕੇ ਲੈ ਕੇ ਗਏ ਸੀ ਅਸੈਂਬਲੀ ਵਿੱਚ, ਕਹਿੰਦੇ ਆਹ ਦੇਖੋ ਬੀਜੇਪੀ ਲਈ, ਏਦਾਂ ਹੁੰਦਾ ਸੀ ਨਾ, ਉਦੋਂ ਉਹਨੇ ਤੰਜ ਕੱਸਿਆ ਸੀ, ਕਹਿੰਦਾ ਇਨਕੋ ਰੋਟੀ ਚਾਹੀਏ, ਇਹ ਭੂਖੇ ਮਰਦੇ ਨੇ। ਕਿਹਨੂੰ ਕਿਹਾ ਸੀ? ਉਹਨੇ ਉਲਟ ਗੱਲ ਪਾਤੀ ਸੀ।
ਇਹ ਉਹ ਨੇ ਹਰਾਮਖੋਰ। ਦਿਓ ਦਸਵੰਧ ਇਹਨਾਂ ਨੂੰ। ਹੁਣ ਲਾਸਟ ਵਿੱਚ ਬੇਨਤੀ ਕਰਦਾ, ਜੇ ਦਸਵੰਧ ਦੇਣਾ ਨਾ, ਪਹਿਲੀ ਗੱਲ ਤਾਂ ਗੁਰੂ ਸਾਹਿਬ ਨੇ ਦਸਵੰਧ ਦੀ ਪ੍ਰਥਾ ਚਲਾਈ ਨਹੀਂ, ਇਹ ਪੁਜਾਰੀਆਂ ਦੇ ਢਾਂਚੇ ਨੇ ਸਾਰੇ। ਜੇ ਦੇਣਾ ਵੀ ਹੈ ਨਾ ਆਪਣੀ ਕਮਾਈ ਵਿੱਚੋਂ, ਤਾਂ ਤੁਹਾਡੇ ਪਿੰਡ ਵਿੱਚ ਦੋ ਚਾਰ ਬੱਚੇ ਲੱਭ ਲਿਓ ਜਿਹੜੇ ਪੜ੍ਹਨਾ ਚਾਹੁੰਦੇ ਨੇ ਤੇ ਜਿਨ੍ਹਾਂ ਨੂੰ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਰੋਟੀ ਨਹੀਂ ਮਿਲਦੀ, ਜਾਂ ਘਰੇ ਕਿਸੇ ਦੀ ਬੱਚੇ ਦੀ ਮਾਂ ਹੈ ਨਹੀਂ ਰੋਟੀ ਪਕਾਉਣ ਵਾਸਤੇ, ਉਧਰ ਧਿਆਨ ਦੇ ਲਿਓ। ਤੇ ਇਹਨਾਂ ਨੂੰ ਦਸਵੰਧ ਦੇ ਕੇ ਨਾ ਇਹ ਕਹਿ ਲਓ ਵੀ ਜੁੱਤੀਆਂ ਖਰੀਦ ਕੇ ਦੇ ਰਹੇ ਹੋ, ਇਹ ਖਰੀਦੀਆਂ ਹੋਈਆਂ ਜੁੱਤੀਆਂ ਤੁਹਾਡੇ ਸਿਰ 'ਚ ਹੀ ਮਾਰਨਗੇ, ਹੋਰ ਕੁਝ ਨਹੀਂ ਹੈਗਾ। ਇਹ ਗੱਲ ਚੇਤੇ ਰੱਖਿਓ। ਅੱਛਾ, ਜਿਹੜੀ ਇਹਨੇ ਗੱਲ ਕੀਤੀ ਹੈ ਨਾ, ਕਮੈਂਟ ਵੀ ਲੋਕਾਂ ਨੇ ਕਾਫੀ ਕੀਤੇ ਹੈ, ਵਧੀਆ ਸਨਮਾਨ ਕੀਤਾ ਹੈ ਲੋਕਾਂ ਨੇ। ਮੈਂ ਉਸ ਗੱਲ ਤੇ ਇੱਕ ਗੱਲ ਕਰਨੀ ਚਾਹੁੰਦਾ, ਪਰ ਤੁਹਾਡੇ ਕੋਲੋਂ ਇਜਾਜ਼ਤ ਮੰਗਣੀ ਹੈ। ਮੈਂ ਬਹੁਤ ਘੱਟ ਇਦਾਂ ਹੱਥ ਜੋੜੇ ਨੇ, ਅੱਜ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਬਜਟ ਹੈ, ਉਹ ਪਤਾ ਕਿੰਨਾ ਹੈ? ਅਰਬਾਂ ਖਰਬਾਂ ਚ ਹੈ। ਜੇ ਉਹਦੇ ਵਿੱਚੋਂ ਇਹ 500-700 ਕਰੋੜ ਲਾ ਦੇਣਗੇ ਸਾਲ ਦੇ ਵਿੱਚ, ਕੋਈ ਘਾਟਾ ਨਹੀਂ ਪੈਣ ਲੱਗਾ, ਹੋਰ ਆ ਜਾਊਗਾ। ਪਰ ਇਹਨਾਂ ਨੇ ਉਹ ਨਹੀਂ ਲਾਉਣਾ, ਇਹਨਾਂ ਨੇ ਤੁਹਾਡੀਆਂ ਜੇਬਾਂ ਖਾਲੀ ਕਰਾਉਣੀਆਂ। ਤੁਸੀਂ ਕਰੀ ਚੱਲੋ ਤੇ ਕੁਛ ਫਰਕ ਨਹੀਂ ਪੈਣਾ। ਇਹ ਬੇਨਤੀ ਪ੍ਰਵਾਨ ਕਰਿਓ। ਜਦੋਂ ਵੀ ਇਹ ਇਹੋ ਜਿਹੀਆਂ ਪੋਸਟਾਂ ਪਾਉਂਦੇ ਨੇ, ਬਿਆਨ ਦਿੰਦੇ ਨੇ ਵੀ ਦਸਵੰਧ ਦਿਓ, ਇਹਨਾਂ ਦੇ ਜੁੱਤੀ ਫੇਰੋ ਵੱਧ ਤੋਂ ਵੱਧ। ਤੇ ਜੇ ਨਹੀਂ ਫਿਰਦੀ, ਮੈਨੂੰ ਦੱਸ ਦਿਆ ਕਰੋ, ਮੈਂ ਤਾਂ ਫੇਰਨ ਲੱਗਾ ਹੀ ਹੋਇਆ। ਤੁਸੀਂ ਕਾਹਨੂੰ ਗਾਲਾਂ ਲੈਣੀਆਂ ਨੇ? ਤੁਹਾਡੇ ਬੰਦੇ ਗਾਲਾਂ ਮੈਂ ਹੀ ਲੈ ਲੂੰਗਾ। ਇਹ ਮੈਨੂੰ ਸੱਦ ਨਹੀਂ ਸਕਦੇ ਅਕਾਲ ਤਖਤ ਤੇ, ਇਹਨਾਂ ਨੂੰ ਪਤਾ ਹੈ ਵੀ ਜਲੂਸ ਕੱਢੂ ਇਹ ਚੰਗੀ ਤਰ੍ਹਾਂ। ਜੇ ਹਿੰਮਤ ਹੈਗੀ ਹੈ ਤਾਂ ਭਾਵੇਂ ਜਥੇਦਾਰ ਹੋਵੇ, ਭਾਵੇਂ ਸੁਖਬੀਰ ਬਾਦਲ ਹੋਵੇ, ਜਿਹੜਾ ਮਰਜ਼ੀ ਇਹਨਾਂ ਵਿੱਚੋਂ ਲਗੌੜ ਹੋਵੇ, ਜਵਾਬ ਦੇ ਕੇ ਦੇਵੇ ਇਹਨਾਂ ਗੱਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।